ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ? ਹੋਰ ਸਾਰੇ ਠੀਕ ਹੋ? ਤੇ ਅੱਜ ਬਾਈ ਹੁਣੇ ਆਏ ਆ ਬਾਈ ਮੁਕਤਸਰ ਸਾਹਿਬ ਤੋਂ, ਤੇ ਬਾਈ ਲਖਵਿੰਦਰ ਆਪਣਾ ਵੱਡਾ ਵੀਰ ਕੈਨੇਡਾ ਰਹਿੰਦਾ, ਜਿਹਨੇ ਪਿਛਲੇ ਗੇੜੇ ਵੀ ਆਪਣੇ ਤੋਂ ਪੱਠਾਂ ਮੰਗੀਆਂ ਸੀ, ਤੇ ਉਦੋਂ ਬਾਈ ਜਿੰਨੇ ਬਾਈ ਨੇ ਪੈਸੇ ਲਾਉਣੇ ਸੀ ਉਸ ਹਿਸਾਬ ਦੇ ਪ- ਅਹ ਜਾਨਵਰ ਆਪਣੇ ਕੋਲ ਹੈ ਨਹੀਂ ਸੀਗੇ। ਤੇ ਸੋ ਬਾਈ ਨੇ ਸੱਤ ਅੱਠ ਮਹੀਨੇ ਬਾਈ ਵੇਟਿੰਗ ਕੀਤੀ। ਉਸ ਤੋਂ ਬਾਅਦ ਬਾਈ ਨੂੰ ਦੋ ਪੱਠਾਂ ਦਿੱਤੀਆਂ, ਇੱਕ ਸੁਲਤਾਨ ਦੀ ਪੱਠ ਦਿੱਤੀ ਹੈ ਤੇ ਇੱਕ ਦਿੱਤੀ ਹੈ ਨਾਗ ਦੀ। ਸ਼ਾਰਟ ਤੁਹਾਨੂੰ ਲਾ ਦੇਣੇ ਆ। ਇੱਕ ਪੱਠ ਤਾਂ ਹੈਗੀ ਆਪਣੀ ਭੂਰੀ ਦੀ ਜਿਹੜੀ ਆਹ ਫਿਰਦੀ ਆ ਬਾਈ, ਠੀਕ ਹੈ। ਇੱਕ ਤਾਂ ਇਹਦੀ ਪੱਠ ਆ ਭਰਾਵੋ, ਤੇ ਇੱਕ ਕਾਲੀ ਸ਼ੇਰੀ ਪੱਠ ਦੀ ਆ, ਉਹਦੇ ਵੀ ਸ਼ਾਰਟ ਵਿੱਚ ਲਾ ਦਾਂਗੇ। ਤੇ ਪਹਿਲਾਂ ਤਾਂ ਬਾਈ ਵਰਗਿਆਂ ਨੂੰ ਜੀ ਆਇਆਂ ਨੂੰ ਕਹਿੰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਕਿਵੇਂ ਲੱਗਿਆ ਬਾਈ ਫਾਰਮ ਤੇ ਆ ਕੇ?
ਬਹੁਤ ਵਧੀਆ ਲੱਗਿਆ ਵੀਰੇ, ਪੂਰਾ ਪੂਰਾ ਵੀਰੇ, ਪੂਰਾ।
ਕਿਆ ਤਾਂ ਖੁਸ਼ ਹੁੰਦਾ?
ਰੂਹ ਖੁਸ਼ ਹੋ ਗਈ ਵੀਰੇ ਯਾਰ, ਜਾਨਵਰ ਵੇਖ ਕੇ ਵੀ ਰੂਹ ਖੁਸ਼ ਹੋ ਗਈ, ਤੇਰੇ ਨਾਲ ਵਾਰਤਾਲਾਪ ਕਰਕੇ ਵੀ ਮਜ਼ਾ ਆ ਗਿਆ, ਸੁਭਾਅ ਠੀਕ ਹੈ ਨਾ, ਬਹੁਤ ਵਧੀਆ ਲੱਗਿਆ।
ਤੇ ਜਿਵੇਂ ਹੁਣ ਆਪਾਂ ਨੂੰ, ਚਲੋ ਬਾਈ ਬਹੁਤ ਬਹੁਤ ਧੰਨਵਾਦ। ਚਲੋ ਉਹਦਾ ਬਾਈ, ਹਾਂ। ਤੇ ਜਿਵੇਂ ਬਾਈ ਆ- ਆਪਣਾ ਤੁਸੀਂ ਜਿਵੇਂ ਵੀਡੀਓ 'ਚ ਵੇਖਦੇ ਹੁੰਦੇ ਹੋ, ਉਥੋਂ ਦਿਖਾਉਣ 'ਚ ਤੇ ਇੱਥੇ ਆ ਕੇ ਦੇਖਣ 'ਚ ਕੋਈ ਫਰਕ
ਨਹੀਂ ਨਹੀਂ ਨਹੀਂ, ਜਮਾਂ ਸੇਮ, ਨਾ ਨਾ, ਕੋਈ ਫਰਕ ਨਹੀਂ ਬਾਈ, ਜਮਾਂ ਸੇਮ, ਜਮਾਂ ਸੇਮ ਸੇਮ ਸੇਮ, ਆਹੀ ਜਮਾਂ ਆਹੀ ਚੀਜ਼ਾਂ ਬਈ।
ਹੈ ਨਹੀਂ? ਆਹੀ ਚੀਜ਼ਾਂ ਬਾਈ ਤੁਹਾਨੂੰ ਮੈਂ, ਹਾਂ, ਆਹੀ ਚੀਜ਼ਾਂ ਬਈ ਦਿਖਾਉਂਦਾ ਰਹਿਣਾ ਗਾ।
ਹਾਂ ਹਾਂ ਹਾਂ।
ਤੇ ਬਾਈ ਜਿਹਨੇ ਪੱਠਾਂ ਬਾਈ ਨੇ ਲਈਆਂ ਨੇ,
ਬਾਕੀ ਗੱਲ ਆ ਬਈ, ਜਿਹੜੀ ਗੱਲ ਆ ਵੀ ਕੋਈ ਵਾਲ ਫੇਰ ਹੈ ਨਹੀਂ ਕੋਈ, ਜਿਹੜੀ ਗੱਲ ਫੋਨ ਤੇ ਆ ਉਹੀ ਇੱਥੇ ਆ।
ਹਾਂ, ਉਹੀ ਇੱਥੇ ਆ, ਉਹੀ ਇੱਥੇ ਆ।
ਹਾਂ, ਕੋਈ ਵਾਲ ਫੇਰ ਹੈ ਨਹੀਂ ਬਾਈ ਕੋਈ ਵੀ ਇਸ ਗੱਲ 'ਚ।
ਤੇ ਬਾਈ ਤੁਸੀਂ ਜਾਨਵਰ ਪਹਿਲਾਂ ਕਿੰਨੇ ਕੁ ਰੱਖੇ ਹੋਏ ਨੇ?
ਵੀ ਮੈਂ ਤਾਂ ਨਵਾਂ ਹੀ ਆ ਇਸ ਕੰਮ 'ਚ।
ਅੱਛਾ,
ਹਾਂ, ਬਿਲਕੁਲ ਹੀ ਨਵਾਂ ਮੈਂ ਤਾਂ ਹਜੇ।
ਠੀਕ ਹੈ।
ਹਾਂ, ਮੈਂ ਤਾਂ ਨੌਲੇਜ ਹੀ ਹੁਣ ਜੇ ਮਾੜੀ ਮੋਟੀ ਜਿਹੀ ਆਈ ਆ, ਜ਼ਿਆਦਾ ਨਹੀਂ ਹਜੇ ਵੀ, ਜਮੇ ਨਵੇਂ ਆ ਇਸ ਤਾਂ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਉਹ ਵੀ ਕਿਸੇ ਦੇ ਕਹਿਣ ਤੇ, ਜਿਵੇਂ ਤੂੰ ਲਿਆ ਜਾ ਤੇਰੇ ਨਾਲ ਆਈਂ ਪਾਤਾ ਬਸ, ਮੈਨੂੰ ਤਾਂ ਊੜੇ ਦਾ ਵੀ ਨਹੀਂ ਪਤਾ ਸੀ ਬੱਕਰੀਆਂ ਦਾ।
ਤੇ ਤੇ ਜਿਵੇਂ ਕਹਿੰਦੇ ਨਵੇਂ ਬੰਦੇ ਨੂੰ ਵੇਖ ਕੇ ਤਾਂ ਜੱਫੇ ਪਾਉਂਦੇ ਬੱਕਰੀਆਂ ਵਾਲੇ, ਛੱਡਦੇ ਨਹੀਂ, ਤੇ ਲੱਗਦਾ ਵੀ ਮਰਦਾ ਦੂਲਾ ਕਰ ਸਕਦਾ ਭਾਈ ਇਹ ਕੰਮ?
ਹਾਂ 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 ਹਾਂ। ਨਹੀਂ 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 ਵੀਰੇ, ਨਹੀਂ।
ਬਾਈ ਯਾਰ ਕਹਿਣ ਦੋ ਪੱਠਾਂ ਦਿੱਤੀਆਂ ਭਾਈ। ਬ- ਜਾਨਵਰ ਜਿਵੇਂ ਹੋਰ ਵੀ ਬੁੱਕ ਨੇ, ਸਾਰੀਆਂ ਵੀਡੀਓ ਆਪਾਂ ਲਾ ਦੇਣੀਆਂ ਪੇਜ ਤੇ ਹਨਾ। ਤੇ ਕੱਲੇ ਕੱਲੇ ਜਾਨਵਰ ਨੂੰ ਕਹਿ ਕੇ ਐਂਡ ਤੱਕ ਗਾਰੰਟੀ ਬਾਈ, ਜਿਵੇਂ ਵਾਲੇ ਨੇ ਪੈਸੇ ਭਰੇ ਹੁੰਦੇ ਨਾ, ਐਂਡ ਤੱਕ ਨਾਲ ਖੜਦੇ ਆ ਆਪਾਂ।
ਇੱਕ ਬਾਈ ਨੇ ਹੋਰ ਵੀ ਗੱਲ ਕਹੀ ਆ, ਕਹਿੰਦੇ ਤੁਹਾਨੂੰ ਨਾ ਪਸੰਦ ਆਵੇ ਮੇਰਾ ਜਾਨਵਰ ਮੈਨੂੰ ਵਾਪਸ ਦੇ ਜੀ, ਠੀਕ ਹੈ ਨਾ, ਵੀ ਆਪਦੇ ਪੈਸੇ ਉਨੇ ਹੀ ਲੈ ਜਾਓ, ਕੋਈ ਚੱਕਰ ਨਹੀਂ ਕਹਿੰਦਾ।
ਹੂੰ। ਬਸ ਬਸ, ਕੋਈ ਚੱਕਰ ਨਹੀਂ। ਕੋਈ ਇੱਥੇ ਉਹ ਗੱਲ ਨਹੀਂ ਵੀ ਹਾਂ ਸਾਈ ਪਾ ਰੱਖੀ ਐ, ਤੇਰੀ ਸਾਈ ਦੁੱਗਣੀ ਮੋੜਨੀ ਪਊਗੀ ਫਲਾਨਾ, ਉਹ ਗੱਲਾਂ ਹੀ ਨਹੀਂ।
ਹਾਂ, ਇਹ ਵੀ ਬੰਦੇ ਦੀ ਅਸਲੀਅਤ ਆ। ਹਾਂ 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 ਹਾਂ
ਉਹ ਤਾਂ ਮੈਂ ਇਸ ਕੰਮ ਦੇ ਵਿੱਚੋਂ, ਧੰਦੇ ਦੇ ਵਿੱਚੋਂ ਇਹ ਗੱਲਾਂ ਹੀ ਕੱਢਣੀਆਂ ਨੇ, ਬਾਹਰ ਹੀ ਕੱਢ ਦੇਣੀਆਂ ਨੇ ਵੀ ਤੁਹਾਡੀ ਸਾਈ ਆਈ ਸੀ, ਫਲਾਨਾ ਧਿਉਂਕਾ, ਇਹ ਡੁੱਬ ਗਈ, ਉਹ ਕਰ ਗਈ।
ਹਾਂ ਹਾਂ ਹਾਂ, ਸਹੀ ਹੈ, ਸਹੀ ਹੈ। ਨਹੀਂ ਨਹੀਂ, ਸਹੀ ਹੈ, ਸਹੀ ਹੈ। ਹਾਂ ਹਾਂ ਹਾਂ।
ਮੈਂ ਕਹਿੰਦਾ ਵੀ ਆਪਣੀ ਦੋ ਪੱਠਾਂ ਲੈ ਕੇ ਜਾਂਦੇ ਆ,
ਵੀ ਲਾਲਚ ਵਾਲਾ ਤਾਂ ਕੰਮ ਹੀ ਹੈ ਨਹੀਂ ਕੋਈ, ਲਾਲਚ ਵਾਲਾ ਤਾਂ ਜਮਾਂ ਹੀ। ਹਾਂ ਹਾਂ ਹਾਂ,
ਪੰਦਰਾਂ ਦਿਨਾਂ ਬਾਅਦ, ਵੀਹ ਦਿਨਾਂ ਬਾਅਦ, ਮਹੀਨੇ ਬਾਅਦ ਵੀ ਤੁਹਾਡਾ ਜੀ ਕਰਦਾ ਨਾ ਬਾਈ, ਬਾਈ ਜਾਨਵਰ ਆਪਣਾ ਟੁੱਟੇ ਨਾ, ਬਿਮਾਰ ਨਾ ਹੋਵੇ, ਨੁਕਸਾਨ ਨਾ ਹੋਇਆ ਹੋਵੇ, ਤੁਹਾਡੇ ਪੂਰੇ ਦੇ ਪੂਰੇ ਪੈਸੇ ਬਾਈ ਪੁੱਠੇ ਨੇ।
ਸਹੀ ਹੈ, ਸਹੀ। ਹਾਂ ਹਾਂ। ਉਹ ਤਾਂ ਰਾਜਵੀਰ ਫਿਰ ਆਪ ਨੂੰ ਹੀ ਪਤਾ ਹੈ ਇਸ ਗੱਲ ਦਾ, ਜੇ ਬਿਮਾਰ ਹੋ ਗਿਆ, ਟੁੱਟ ਗਿਆ ਤਾਂ ਉਹ ਤਾਂ ਆਪ ਨੂੰ ਵੀ ਚਾਹੀਦਾ ਹੀ ਆ ਹਨਾ, ਇਹ ਤਾਂ ਆਪ ਨੂੰ ਵੀ ਹੁੰਦਾ ਹੀ ਆ।
ਹਾਂ ਹਾਂ ਹਾਂ, ਬਸ ਬਸ ਬਸ। ਤੇ ਜਿਵੇਂ ਬਾਈ ਵਰਗਿਆਂ ਨੇ ਬਾਈ ਜਿੱਦੇ ਬੱਕਰੀਆਂ ਸੂਈਆਂ ਸੀ ਉਦੋਂ ਹੀ ਜਾਨਵਰ ਬੁੱਕ ਕਰ ਲਏ ਸੀਗੇ, ਤੇ ਬਾਈ ਉਹੀ ਜਾਨਵਰ ਆ ਫਿਰ, ਕੋਈ ਐਂ ਤਾਂ ਨਹੀਂ ਤਬਦੀਲੀ ਕੀਤੀ ਆ?
ਹਾਂ, ਜਮਾ ਸੇਮ ਆ ਬਈ, ਸੇਮ। ਨਾ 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 ਨਾ, ਮੇਰੇ ਕੋਲ ਤਾਂ ਵੀਡੀਓ ਪਈਆਂ ਫੋਨ ਤੇ।
ਹਾਂ, ਇੱਕ ਪੱਠ ਦੀ ਬਾਈ ਵਰਗਿਆਂ ਨੂੰ ਸਿਆਣ ਆ ਗਈ ਸੀ, ਇੱਕ ਦੀ ਨਹੀਂ ਆਈ।
ਹਾਂ, ਇੱਕ ਦੀ ਬਲੈਕ ਦੀ ਨਹੀਂ ਆਈ ਸੀ ਸਿਆਣ।
ਹੁਣ ਬਲੈਕ ਤਿੰਨ ਪੱਠਾਂ ਫਿਰਦੀਆਂ ਬਾਈ, ਉਹਦੇ ਚ ਇੱਕ ਘੱਟ ਵਾਲੀ ਵੀ ਆ, ਹੁਣ ਤੁਹਾਡੇ ਵਾਲੀ ਵੀ ਆ ਪੱਠ, ਤੇ ਆਪਾਂ ਕਹਿ ਕੇ ਫੜਾਤੀ ਬਾਈ ਵਰਗਿਆਂ ਨੂੰ।
ਹਾਂ ਹਾਂ, ਬਲੈਕ ਦੀ। ਹਾਂ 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 ਹਾਂ, ਸਹੀ ਗੱਲ, ਸਹੀ ਹੈ, ਸਹੀ।
ਕੋਈ ਉਹਦੇ ਵਿੱਚ ਬਾਈ ਹੀਮ ਖੀਮ ਨਹੀਂ ਰਹਿੰਦੀ। ਤੇ ਜਿਹੜੀ ਆਪਣੀਆਂ ਬੁਕਿੰਗ ਵਾਲੀਆਂ ਗੱਲਾਂ ਰਹਿੰਦੀਆਂ, ਉਹ ਲੋਕਾਂ ਵਾਲਾ ਕੰਮ ਹੈ ਨਹੀਂ।
ਨਹੀਂ ਨਹੀਂ, ਸਹੀ ਹੈ।
ਵੀ ਬੁੱਕ ਸ਼ੁੱਕ ਉਹ ਵੋ, ਬੁੱਕ ਦਾ ਆਪਣਾ ਇੰਨਾ ਹੀ ਹੁੰਦਾਗਾ ਵੀ ਠੀਕ ਆ, ਜਾਨਵਰ ਰੁਕ ਜਾਂਦਾ, ਪੈਸਾ ਜ਼ਿਆਦਾ ਵੀ ਆਪਾਂ ਪੂਰੀ ਫੜਦੇ ਆ, ਸਾਈ ਕਦੇ ਪਵਾਈ ਨਹੀਂ।
ਹਾਂਜੀ ਹਾਂਜੀ,
ਸਾਈ 'ਚ ਬਈ ਬੰਦਾ ਬੰਨਿਆ ਜਾਂਦਾ, ਮੁੜ ਕੇ ਅਗਲਾ ਕੋਈ ਉਧਰੋਂ ਸੁਣਾਈ ਜਾਂਦਾ ਗੱਲਾਂ, ਉਧਰੋਂ ਸੁਣਾਈ ਜਾਂਦਾ।
ਸਹੀ ਹੈ, ਸਹੀ ਗੱਲ ਹੈ, ਸਹੀ ਗੱਲ। ਹਾਂ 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 ਹਾਂ,
ਤੇ ਜਦੋਂ ਆਪਾਂ ਸਾਈਆਂ ਨਾਲ ਫੜੀਆਂ ਹੋਣਗੀਆਂ, ਸਾਰਿਆਂ ਵਾਸਤੇ ਰਾਹ ਖੁੱਲੇ ਹੁੰਦੇ ਨੇ।
ਸਹੀ ਹੈ, ਸਹੀ ਹੈ, ਸਹੀ ਹੈ।
ਤੇ ਬਾਈ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਵੀਰੇ, thank you, ਬਹੁਤ ਮਿਹਰਬਾਨੀ।
ਬਹੁਤ ਖੁਸ਼ ਹੋਇਆ ਬਾਈ ਬਾਈ ਵਰਗਿਆਂ ਨੂੰ ਮਿਲ ਕੇ।
ਹਾਂ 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 ਹਾਂ
ਤੇ ਮੈਂ ਤਾਂ ਕਹਿੰਦਾ ਹੁੰਦਾ ਜਿਹਨੂੰ ਆਪਾਂ ਜਾਨਵਰ ਦਿੰਨੇ ਆ, ਇੱਕ ਜਾਨਵਰ ਜਿਹਨੂੰ ਦਿੰਨੇ ਬਈ ਪਰਿਵਾਰਕ ਸਾਂਝ ਬਣ ਜੇ, ਉੱਥੋਂ ਤੱਕ ਵਰਤ ਕੇ, ਜ਼ਰੂਰੀ ਨਹੀਂ ਪੈਸੇ ਤਾਂ ਹੀ ਆ, ਠੀਕ ਹੈ ਨਾ?
ਹਾਂ ਹਾਂ, ਹੂੰ, ਨਹੀਂ ਸਹੀ। ਸਹੀ ਹੈ ਵੀਰ। ਇਹ ਪੈਸਾ ਦੀ ਕੋਈ ਵੈਲਿਊ ਨਹੀਂ ਹੁੰਦੀ, ਇਨਸਾਨ ਦੀ ਇਨਸਾਨ ਨਾਲ ਜਿਹੜੀ ਵੈਲਿਊ ਉਹ ਵੱਖਰੀ ਚੀਜ਼ ਆ, ਪੈਸਾ ਵੱਖਰੀ ਚੀਜ਼ ਆ ਇੱਕ।
ਹਾਂ ਹਾਂ, ਹੂੰ ਹੂੰ।
ਹਾਂ,
ਚਲੋ ਬਾਈ ਮਿਲਦੇ ਆ, ਤੇ ਬਹੁਤ ਬਹੁਤ ਮੁਬਾਰਕਾਂ ਬਾਈ, ਜਿਉਂਦੇ ਵਸਦੇ ਰਹੋ, ਧੰਨਵਾਦ ਜੀ।
ਓਕੇ ਜੀ, ਓਕੇ, ਮੁਬਾਰਕਾਂ ਤੁਹਾਨੂੰ, ਤੁਹਾਨੂੰ ਮੁਬਾਰਕਾਂ ਬਾਈ, ਬਹੁਤ।